ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਪਾਲਕ ਦੀ ਬਹੁਤ ਹੀ ਵਧੀਆ ਰੈਸਪੀ ਹੈ ਜਿਹੜੀ ਆਲੂ ਅਤੇ ਪਾਲਕ ਦੇ ਪਰੌਂਠੇ ਲੈ ਕੇ ਆਈ ਹਾਂ। ਪਾਲਕ ਹੈ ਜਿਹੜੀ, ਇਹ ਆਪਣੀ ਸਿਹਤ ਲਈ ਬਹੁਤ ਹੀ ਗੁਣਕਾਰੀ ਹੁੰਦੀ ਹੈ। ਇਹ ਆਪਣੀ ਸਿਹਤ ਦੀਆਂ ਅੱਖਾਂ ਵਾਸਤੇ ਵੀ ਬਹੁਤ ਹੀ ਵਧੀਆ ਹੈ ਅਤੇ ਆਪਣੀਆਂ ਹੱਡੀਆਂ ਨੂੰ ਵੀ ਮਜ਼ਬੂਤ ਕਰਦੀ ਹੈ। ਜਿਨ੍ਹਾਂ ਦੇ ਬੱਚੇ ਹਰੀਆਂ ਸਬਜ਼ੀਆਂ ਨਹੀਂ ਖਾਂਦੇ, ਉਹਨਾਂ ਲਈ ਇਹ ਆਲੂ ਦੇ ਔਰ ਪਾਲਕ ਦੇ ਪਰੌਂਠੇ ਨੇ ਜਿਹੜੇ ਬਹੁਤ ਹੀ ਵਧੀਆ ਮੰਨੇ ਜਾਂਦੇ ਨੇ ਅਤੇ ਬੱਚੇ ਨੇ ਜਿਹੜੇ ਉਹ ਵੀ ਖੁਸ਼ ਹੋ ਕੇ ਖਾ ਲੈਂਦੇ ਨੇ। ਅਤੇ ਆਪਾਂ ਨੇ ਆਲੂ ਪਾਲਕ ਦੇ ਪਰੌਂਠੇ ਬਣਾਉਣ ਦੇ ਲਈ 6-7 ਆਲੂ ਉਬਾਲ ਕੇ ਰੱਖ ਲਏ ਨੇ ਅਤੇ ਧਨੀਆ ਅਤੇ ਹਰੀ ਮੇਥੀ ਹੈ ਜਿਹੜੀ, ਇਹ ਵੀ ਮੈਂ ਥੋੜ੍ਹੀ ਜਿਹੀ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਕਰਕੇ ਰੱਖ ਲਈ ਸੀ ਅਤੇ ਇੱਕ ਮੈਂ ਪਿਆਜ਼ ਆ ਜਿਹੜਾ ਇਹ ਵੀ ਬਰੀਕ ਕੱਟ ਕੇ ਰੱਖ ਲਿਆ ਏ। ਅਤੇ ਇੱਧਰ ਆਪਣੀ ਪਾਲਕ ਆ ਜਿਹੜੀ ਬੋਇਲ ਹੋ ਚੁੱਕੀ ਆ ਅਤੇ ਹੁਣ ਆਪਾਂ ਨੇ ਇਹਨੂੰ ਠੰਡੇ ਪਾਣੀ ਦੇ ਵਿੱਚ ਕੱਢ ਲੈਣਾ ਤਾਂ ਕਿ ਜਿਹੜਾ ਇਹਦੀ ਓਵਰ ਕੁਕਿੰਗ ਆ ਉਹ ਰੁਕ ਸਕੇ। ਅਤੇ ਹੁਣ ਆਪਾਂ ਨੇ ਇੱਕ ਬਲੈਂਡਿੰਗ ਜਾਰ ਲੈ ਲੈਣਾ, ਉਹਦੇ ਵਿੱਚ ਆਪਾਂ ਨੇ ਪਾਲਕ ਨੂੰ ਪਾ ਕੇ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ, ਇੱਕ ਪੇਸਟ ਦੀ ਤਰ੍ਹਾਂ ਇਹਨੂੰ ਬਣਾ ਲਵਾਂਗੇ। ਪਾਲਕ ਆ ਜਿਹੜੀ ਇਹ ਆਪਾਂ ਨੂੰ ਖਾਣੀ ਚਾਹੀਦੀ ਆ। ਸਰਦੀਆਂ ਦੀ ਰੁੱਤ ਆ ਜਿਹਦੇ ਵਿੱਚ ਆਪਾਂ ਨੂੰ ਘਰ ਦੀ ਪਾਲਕ ਵਧੀਆ ਮਿਲ ਜਾਂਦੀ ਆ ਅਤੇ ਆਪਾਂ ਨੂੰ ਬਹੁਤ ਹੀ ਇਹ ਪਾਲਕ ਆ ਜਿਹੜੀ ਫਾਇਦਾ ਦਿੰਦੀ ਆ। ਆਪਾਂ ਨੂੰ ਹਫ਼ਤੇ 'ਚ 3-4 ਵਾਰ ਤਾਂ ਇਹ ਰੋਟੀਆਂ ਦੇ ਵਿੱਚ ਪਾ ਕੇ ਜਾਂ ਆਪਾਂ ਸਬਜ਼ੀ ਬਣਾ ਕੇ ਵੀ ਇਹਨੂੰ ਖਾ ਸਕਦੇ ਹਾਂ। ਅਤੇ ਹੁਣ ਆਪਾਂ ਨੇ ਇੱਕ ਬਰਤਨ ਲਿਆ, ਉਹਦੇ ਵਿੱਚ ਆਪਾਂ ਨੇ 2 ਬਾਟੀਆਂ ਆਟੇ ਦੀਆਂ ਛਾਣ ਲਈਆਂ ਨੇ ਅਤੇ ਹੁਣ ਆਪਾਂ ਨੇ ਪਾਲਕ ਦਾ ਜਿਹੜਾ ਪੇਸਟ ਆ ਇਹਦੇ ਵਿੱਚ ਮਿਕਸ ਕਰ ਲੈਣਾ ਅਤੇ ਇੱਕ ਸੋਫਟ ਜਿਹਾ ਡੋ ਆ ਜਿਹੜਾ ਆਪਾਂ ਨੇ ਤਿਆਰ ਕਰ ਲੈਣਾ। ਆਪਾਂ ਨੇ ਆਟਾ ਜਿਹੜਾ ਨੋਰਮਲੀ ਗੁੰਨਣਾ ਹੈ, ਜਿਵੇਂ ਕਿ ਆਪਾਂ ਨੂੰ ਪਤਾ ਆਪਾਂ ਰੋਜ਼ ਦੀ ਤਰ੍ਹਾਂ ਤਿਆਰ ਕਰਦੇ ਹਾਂ। ਅਤੇ ਇੱਧਰ ਆਪਾਂ ਨੇ ਆਲੂ ਨੇ ਜਿਹੜੇ ਉਹ ਕੱਦੂਕਸ ਕਰ ਲਏ ਨੇ ਅਤੇ ਨਾਲ ਹੀ ਮੈਂ ਅੱਧਾ ਇੰਚ ਟੁਕੜਾ ਜਿਹੜਾ ਅਦਰਕ ਦਾ ਪਾਉਂਗੀ। ਇਹਦੇ ਨਾਲ ਜਿਹੜਾ ਟੇਸਟ ਆ ਪਰੌਂਠਿਆਂ ਦਾ ਉਹ ਵੀ ਬਹੁਤ ਵਧੀਆ ਹੁੰਦਾ ਹੈ ਅਤੇ ਅਦਰਕ ਆ ਜਿਹੜਾ ਸਿਹਤ ਲਈ ਵੀ ਬਹੁਤ ਗੁਣਕਾਰੀ ਹੈ। ਅਤੇ ਨਾਲ ਇੱਕ ਮੈਂ ਚਮਚਾ ਗ੍ਰੇਟ ਕੀਤੀਆਂ ਹੋਈਆਂ ਮਿਰਚਾਂ ਦਾ, ਹਰੀਆਂ ਮਿਰਚਾਂ ਅਤੇ ਲਾਲ ਦੋਨੋਂ ਮਿਕਸ ਕਰਕੇ ਰੱਖੀਆਂ ਹੋਈਆਂ ਨੇ, ਉਹਨਾਂ ਦਾ ਇੱਕ ਚਮਚਾ ਪਾ ਲਿਆ ਏ। ਇੱਕ ਮੈਂ ਜਿਹੜਾ ਮੀਡੀਅਮ ਪਿਆਜ਼ ਕੱਟਿਆ ਸੀਗਾ ਉਹ ਵੀ ਪਾਤਾ ਅਤੇ ਨਾਲ ਆਪਾਂ ਨੇ ਇੱਕ ਚਮਚਾ ਇਹ ਜਿਹੜਾ ਇਹਦੇ ਵਿੱਚ ਧਨੀਆ ਪਾਊਡਰ, ਅੱਧਾ ਚਮਚਾ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਲਵਾਂਗੇ। ਨਾਲ ਹੀ ਆਪਾਂ ਚਮਚ ਦਾ ਚੌਥਾ ਹਿੱਸਾ ਜਿਹੜਾ ਆਪਾਂ ਇਹਦੇ ਵਿੱਚ ਹਲਦੀ ਪਾ ਲੈਣੀ ਆ। ਅਤੇ ਇਹਨਾਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਆਪਾਂ ਨੇ ਧਨੀਆ ਅਤੇ ਹਰੀ ਮੇਥੀ ਸੀਗੀ ਜਿਹੜੀ ਕੱਟ ਕੇ ਰੱਖੀ ਹੋਈ ਉਹ ਵੀ ਪਾ ਦੇਵਾਂਗੇ। ਅਤੇ ਆਪਾਂ ਨਮਕ ਇਹਦੇ ਵਿੱਚ ਹਲੇ ਐਡ ਨਹੀਂ ਕਰਨਾ, ਆਪਾਂ ਨਮਕ ਉਸ ਟਾਈਮ ਕਰਾਂਗੇ ਜਦੋਂ ਆਪਾਂ ਪਰੌਂਠੇ ਬਣਾਉਣੇ ਹੋਣਗੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਆਟੇ ਦਾ ਦੇਖੋ ਜਿਹੜਾ ਡੋ ਆ ਉਹ ਵਧੀਆ ਤਿਆਰ ਹੋ ਗਿਆ ਸੀ ਅਤੇ ਇੱਕ ਵਾਰ ਇਹਨੂੰ ਮੈਂ ਮੁੱਕੀ ਦੇ ਕੇ ਰੱਖ ਲਿਆ ਸੀਗਾ।
ਤੇ ਹੁਣ ਆਪਾਂ ਨੇ ਇੱਕ ਚਮਚਾ ਇਹਦੇ ਵਿੱਚ ਨਮਕ ਦਾ ਐਡ ਕਰ ਲਿਆ ਏ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ, ਵੱਧ ਘੱਟ ਜਿੱਦਾਂ ਦਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਹੁਣ ਆਪਾਂ ਨੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਤਾਂ ਕਿ ਜਿਹੜੇ ਮਸਾਲੇ ਨੇ ਉਹ ਇੱਕ ਬਰਾਬਰ ਮਿਕਸ ਹੋ ਜਾਣ। ਤੇ ਦੇਖੋ, ਜਿਹੜੇ ਆਲੂਆਂ ਦੀ ਪਿੱਠੀ ਉਹ ਆਪਾਂ ਨੇ ਇੱਦਾਂ ਤਿਆਰ ਕਰ ਲਈ ਆ। ਤੇ ਹੁਣ ਆਪਾਂ ਨੇ ਇੱਕ ਰੋਟੀ ਵੇਲ ਲੈਣੀ ਆ ਤੇ ਇਹਦੇ ਵਿੱਚ ਆਪਾਂ ਨੇ ਆਲੂਆਂ ਦੀ ਸਟਫਿੰਗ ਰੱਖ ਲੈਣੀ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਅਕਸਰ ਆਲੂਆਂ ਦੇ ਪਰੌਂਠੇ ਬਣਾਉਂਦੇ ਆ, ਕੋਈ ਆਪਾਂ ਗੋਲ ਬਣਾ ਲੈਂਦੇ ਆ। ਇਹ ਅੱਜ ਮੈਂ ਜਿਹੜਾ ਚੌਰਸ ਸ਼ੇਪ ਦੇ ਵਿੱਚ ਪਰੌਂਠਾ ਬਣਾ ਕੇ ਦਿਖਾਉਂਗੀ। ਤੇ ਇਸ ਤਰ੍ਹਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ, ਜਿਵੇਂ ਕਿ ਬੱਚੇ ਨੇ ਜਿਹੜੇ ਪਾਲਕ ਵਗੈਰਾ, ਮੇਥੀ ਵਗੈਰਾ ਖਾਣਾ ਉਹ ਪਸੰਦ ਨਹੀਂ ਕਰਦੇ, ਜਿਵੇਂ ਆਪਾਂ ਭੁਰਜੀ ਬਣਾ ਲੈਂਦੇ ਹਾਂ, ਤਾਂ ਇੱਕਣ ਇਹਨਾਂ ਨੂੰ ਤੁਸੀਂ ਪਰੌਂਠਿਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਕੇ ਇਹ ਹਰੀਆਂ ਸਬਜ਼ੀਆਂ ਦੇ ਜਿਹੜੇ ਲਾਭ ਨੇ ਉਹ ਬੱਚਿਆਂ ਨੂੰ ਤੁਸੀਂ ਦੇ ਸਕਦੇ ਹੋ। ਬੱਚੇ ਨੇ ਜਿਹੜੇ ਬਹੁਤ ਨੱਕ ਬੁੱਲ ਮਾਰਦੇ ਨੇ ਸਬਜ਼ੀ ਖਾਣ ਲੱਗੇ। ਸੋ ਇਸੇ ਤਰ੍ਹਾਂ ਤੁਸੀਂ ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਨਾਲੇ ਇਹ ਸਿਹਤ ਲਈ ਵੀ ਬਹੁਤ ਚੰਗੀਆਂ ਹੁੰਦੀਆਂ ਨੇ। ਹਰੀਆਂ ਪੱਤੇਦਾਰ ਸਬਜ਼ੀਆਂ ਜਿਹੜੀਆਂ ਖਾਣੀਆਂ ਆਪਾਂ ਨੂੰ ਚਾਹੀਦੀਆਂ ਨੇ। ਤੇ ਦੇਖੋ, ਪਰੌਂਠਾ ਜਿਹੜਾ ਮੈਂ ਪਲਟ ਲਿਆ ਸੀਗਾ ਤੇ ਘਿਓ ਆ ਜਿਹੜਾ ਮੈਂ ਅੱਜ ਗਰਮ ਕਰਕੇ ਨਹੀਂ ਲਗਾਇਆ, ਇਹ ਆਪਾਂ ਨੇ ਦੇਸੀ ਘਿਓ ਲਿਆ। ਤੁਸੀਂ ਰਿਫਾਈਂਡ ਜਾਂ ਡਾਲਡਾ ਆਇਲ ਵੀ ਵਰਤ ਸਕਦੇ ਹੋ। ਮੈਨੂੰ ਹੱਥ ਦੀ ਹੈਲਪ ਦੇ ਨਾਲ ਜਿਹੜਾ ਘਿਓ ਲਗਾਉਣਾ ਉਹ ਸੌਖਾ ਲੱਗਦਾ ਏ, ਤਾਂ ਤੁਸੀਂ ਚਮਚੇ ਨਾਲ ਗਰਮ ਕਰਕੇ ਵੀ ਘਿਓ ਲਗਾ ਸਕਦੇ ਹੋ। ਮੈਂ ਇਸੇ ਤਰ੍ਹਾਂ ਘਿਓ ਲਾਇਆ ਤੇ ਆਪਾਂ ਨੇ ਚੰਗੀ ਤਰ੍ਹਾਂ ਪਰੌਂਠੇ ਨੂੰ ਦਬਾ ਕੇ ਰਾੜ ਲੈਣਾ। ਇੱਕ ਪਰੌਂਠਾ ਆਪਣਾ ਤਿਆਰ ਹੋ ਗਿਆ ਏ। ਇਸੇ ਤਰ੍ਹਾਂ ਆਪਾਂ ਨੇ ਦੂਜਾ ਪਰੌਂਠਾ ਵੀ ਬਣਾ ਲੈਣਾ। ਦੂਜੇ ਪਰੌਂਠੇ ਨੂੰ ਵੀ ਆਪਾਂ ਇੱਦਾਂ ਪਲਟ ਕੇ ਘਿਓ ਲਾ ਲਾਂਗੇ। ਘਿਓ ਤੁਸੀਂ ਵੱਧ ਘੱਟ ਆਪਣੀ ਚੋਇਸ ਦੇ ਅਕੋਰਡਿੰਗ ਲਾ ਸਕਦੇ ਹੋ। ਵੈਸੇ ਘਿਓ ਤੇਲ ਆ ਜਿਹੜਾ ਆਪਾਂ ਨੂੰ ਘੱਟ ਹੀ ਖਾਣਾ ਚਾਹੀਦਾ। ਤੇ ਇੱਦਾਂ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਘਿਓ ਲਾ ਕੇ ਰਾੜ ਲੈਣਾ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਡੇਲੀ ਦੇਖਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਦੇਖੋ, ਜਿਹੜੇ ਆਪਣੇ ਪਰੌਂਠੇ ਨੇ ਬਣ ਕੇ ਤਿਆਰ ਹੋ ਗਏ ਨੇ। ਇਹ ਆਪਾਂ ਨੇ ਸੌਂਦੀ ਚਟਣੀ ਦੇ ਨਾਲ ਸਰਵ ਕੀਤੇ ਨੇ। ਸੌਂਦੀ ਚਟਣੀ ਦੀ ਰੈਸਪੀ ਦੇਖਣਾ ਚਾਹੋਗੇ ਤਾਂ ਤੁਸੀਂ ਮੇਰੇ ਚੈਨਲ ਤੇ ਆ ਕੇ ਦੇਖ ਸਕਦੇ ਹੋ। ਅੱਗੇ ਮੈਂ ਤੁਹਾਡੇ ਲਈ ਸੌਂਦੀ ਚਟਣੀ ਦੀ ਰੈਸਪੀ ਲੈ ਕੇ ਆਉਂਗੀ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।